ਦੇਖੋ, ਕੇਂਦਰ ਸਰਕਾਰ ਮੇਰੇ ਖਿਆਲ ਦੇ ਵਿੱਚ ਜਦੋਂ ਦੀ cm bhagwant mann ਜੀ ਬਣੇ ਨੇ, ਉਹ ਵੈਸੇ ਹੀ ਗੁੱਸੇ ਦੇ ਵਿੱਚ ਹੈ। ਉਹ ਬਰਦਾਸ਼ਤ ਨਹੀਂ ਕਰ ਰਹੇ ਕਿਉਂਕਿ ਸੀਐਮ ਮਾਨ ਬਹੁਤ ਵਧੀਆ punjab ਵਾਸਤੇ ਕੰਮ ਕਰ ਰਹੇ ਨੇ। ਤੇ ਮੇਰੇ ਸੋਝੀ ਦੇ ਵਿੱਚ ਪਹਿਲੀ ਵਾਰ ਸੀਐਮ ਅਜਿਹਾ ਆਇਆ ਹੈ ਜਿਹਨੇ ਸੱਚਾਈ ਜਿਹੜੀ ਆ ਉਹ ਹਮੇਸ਼ਾ ਬੋਲੀ ਹੈ। ਕੇਂਦਰ ਦੀ ਸਰਕਾਰ ਨੇ punjab ਤੋਂ ਤਿੰਨ ਤਰ੍ਹਾਂ ਦੀਆਂ ਝਾਕੀਆਂ 26 ਜਨਵਰੀ ਵਾਸਤੇ ਮੰਗੀਆਂ ਸੀ। ਸੀਐਮ ਸਾਹਿਬ ਨੇ ਬੜੇ ਅੱਛੇ ਢੰਗ ਦੇ ਨਾਲ ਉਹ ਸਾਰੀਆਂ ਬਣਾ ਕੇ ਭੇਜੀਆਂ, ਲੇਕਿਨ ਜਾਣ ਬੁੱਝ ਕੇ ਕੇਂਦਰ ਸਰਕਾਰ ਨੇ, ਕਿਉਂਕਿ ਉਹ aam aadmi party ਨੂੰ ਵੀ ਬਰਦਾਸ਼ਤ ਨਹੀਂ ਕਰਦੀ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਬਰਦਾਸ਼ਤ ਨਹੀਂ ਕਰਦੀ ਹੈ, ਤੇ ਇਸੇ ਕਰਕੇ ਉਹਨੇ ਰਿਜੈਕਟ ਕਰ ਦਿੱਤੀਆਂ। ਤੇ ਜਾਣ ਬੁੱਝ ਕੇ ਜਿੱਥੇ ਸੀਐਮ ਸਾਹਿਬ ਨਾਲ ਉਹਨਾਂ ਨੇ ਧੱਕਾ ਕੀਤਾ, ਉੱਥੇ ਪੰਜਾਬੀਆਂ ਦੇ ਨਾਲ ਵੀ ਜ਼ਬਰਦਸਤ ਧੱਕਾ ਕੀਤਾ, ਜੋ ਕਿ ਭਾਜਪਾ ਦੀ ਸੋਚ ਨੂੰ ਦਰਸਾਉਂਦਾ, ਜਿੱਥੋਂ ਪਤਾ ਲੱਗਦਾ ਕਿ ਭਾਜਪਾ ਜਿਹੜੀ ਹੈ ਪੰਜਾਬੀਆਂ ਦੇ ਖਿਲਾਫ ਆ, 3 ਕਰੋੜ ਪੰਜਾਬੀਆਂ ਦੇ ਬਿਲਕੁਲ ਹੀ ਦੁਸ਼ਮਣ ਹੈ ਭਾਜਪਾ।